ਤਾਂ ਜਿਵੇਂ ਜਿਵੇਂ ਸਰਦੀ ਵੱਧ ਰਹੀ ਹੈ, ਰਾਤ ਦੇ ਹਨੇਰੇ ਦੇ ਵਿੱਚ ਅਪਰਾਧ ਵੀ ਉਸੇ ਤਰੀਕੇ ਦੇ ਨਾਲ ਵੱਧ ਰਹੇ ਨੇ। ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਧੁੰਦ ਪੈ ਰਹੀ ਹੈ ਔਰ ਇਹਨਾਂ ਧੁੰਦਾਂ ਦਾ ਫਾਇਦਾ ਉਠਾ ਕੇ ਲੁਟੇਰੇ ਸਰਗਰਮ ਹੋ ਚੁੱਕੇ ਨੇ ਔਰ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲਿਆ ਗਿਆ। ਰਾਤ ਤਕਰੀਬਨ 2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ ਚਾਬੀ, ਸਾਹਮਣੇ ਪਈ ਸੀ ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।
ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ। 2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ 2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫੇਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫੇਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲਸੀਡੀ ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾਹ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲਸੀਡੀ ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਚੂਬੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫੇਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫੇਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫੇਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨਾਂ ਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਚੂਬੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫੇਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫੇਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ, ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ LCD ਤੋੜ ਗਏ ਨੇ, ਉਹ ਥਾਣੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ ਇਹ ਪੈਟਰੋਲ ਪੰਪ ਹੈ, ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ, ਜਿਸ ਦੇ ਉੱਤੇ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ, ਧੁੰਦ ਦਾ ਫਾਇਦਾ ਉਠਾ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਪੈਟਰੋਲ ਪੰਪ ਦੇ ਉੱਤੇ ਵੱਡੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਕੁਝ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਨੇ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ ਔਰ ਲੁਟੇਰੇ ਕਿਸ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜਾਂ ਫਿਰ ਨਹੀਂ, ਜਾਂ ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ, ਤਾਂ ਤੁਹਾਨੂੰ ਸਾਰਾ ਕੁਝ ਸੁਣਾ ਦਿੰਦੇ ਹਾਂ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਤੇ ਬੂਹਾ ਖੁੱਲ ਗਿਆ।
ਹੂੰ ਹੂੰ
ਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ, ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਾ ਦੂਤਰ ਮਾਰੇ ਨੇ। ਦਾਤਾ ਦੂਤਰ ਮਾਰ ਕੇ ਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਲੀ, ਚਾਬੀ ਸਾਹਮਣੇ ਪਈ ਸੀ, ਚਾਬੀ ਵੀ ਖੋਲ ਕੇ ਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਤੇ ਜਦੋਂ ਕਹਿੰਦਾ ਕੋਈ ਅਲਮਾਰੀ ਨਾ ਟੁੱਟੇ ਤੇ ਮੈਨੂੰ ਕਹਿੰਦਾ ਜਿਹੜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਤੇ ਇਹ ਗੱਲ ਹੋਈ ਸਾਰੀ। ਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ ਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
2 ਲੱਖ ਰੁਪਇਆ।
ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ 11:30 ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲਸੀਡੀ ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।
2 ਵਜੇ ਦੇ ਕਰੀਬ ਪੈਟਰੋਲ ਪੰਪ ਦੇ ਉੱਤੇ ਧਾਵਾ ਬੋਲ ਕੇ ਉੱਥੇ 1.5 ਲੱਖ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਔਰ ਕਰਿੰਦੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਹ ਟਾਂਡਾ ਦਾ ਮਾਮਲਾ ਹੈ। ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਬੱਬਲ ਪੈਟਰੋਲ ਪੰਪ ਹੈ, ਜਿਸ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਰਾਤ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਔਰ ਜੋ ਉੱਥੇ ਕਰਿੰਦੇ ਸੁੱਤੇ ਪਏ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕਰਕੇ ਉਹਨਾਂ ਦੇ ਕੋਲੋਂ 1.5 ਲੱਖ ਰੁਪਏ ਦੀ ਜਿਹੜੀ ਨਕਦੀ ਹੈ ਉਹ ਖੋਹੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਰਿੰਦੇ ਉੱਥੇ ਸੁੱਤੇ ਪਏ ਸੀ, ਰਜ਼ਾਈ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਗਏ ਨੇ ਔਰ ਉੱਥੋਂ ਇਹ ਨਕਦੀ ਲੈ ਕੇ ਫਰਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕਰਿੰਦੇ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਜੋ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਦੇ ਕਰੀਬ ਇਹਨਾਂ ਦੇ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਹੈ ਔਰ ਵੱਡੀ ਲੁੱਟ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਟਾਂਡਾ ਦੇ ਨੇੜੇ।